ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਨਵਾਂਸ਼ਹਿਰ ਸਦਰ ਥਾਣੇ ਵਿਖੇ ਮੌਜੂਦ ਹਾਂ। ਅੱਜ ਦੀ ਖਬਰ ਵੱਲ ਅੱਗੇ ਵਧੀਏ ਉਸ ਤੋਂ ਪਹਿਲਾਂ ਇਹ ਗੱਲ ਕਰਨੀ ਬਣਦੀ ਹੈ ਕਿ ਸ਼ਹੀਦ ਭਗਤ ਸਿੰਘ ਨਗਰ ਦੀ police SSP doctor Mehtab Singh Virk ਉਹਨਾਂ ਦੀ ਅਗਵਾਈ ਹੇਠ ਬਿਹਤਰੀਨ ਕੰਮ ਕਰ ਰਹੀ ਹੈ ਤੇ ਜੇ ਸਦਰ ਥਾਣੇ ਦੀ ਗੱਲ ਕਰੀਏ ਤਾਂ SHO Ashok Kumar ਉਹਨਾਂ ਦੀ ਅਗਵਾਈ ਹੇਠ ਇਸ ਥਾਣੇ ਦੇ ਮੁਲਾਜ਼ਮਾਂ ਨੂੰ ਇੱਕ ਕਾਮਯਾਬੀ ਮਿਲੀ ਹੈ। ਕਾਮਯਾਬੀ ਇਹ ਮਿਲੀ ਹੈ ਕਿ ਲੰਗੜੋਏ ਵਿਖੇ ਮਹਿਲਾ ਜਿਹੜੀ ਪ੍ਰੀਤੀ ਹੈ, ਜਿਸ ਤੇ ਪਹਿਲਾਂ ਵੀ 3-4 NDPS ਦੇ ਪਰਚੇ ਦਰਜ ਹਨ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਸ ਦੇ ਕੋਲੋਂ 20 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਕਿ ਲਾਲ ਸੂਟ, ਫੁੱਲਾਂ ਵਾਲਾ ਲਾਲ ਸੂਟ ਪਾ ਕੇ ਪ੍ਰੀਤੀ ਨਸ਼ਾ ਲੈ ਕੇ ਕਿਤੇ ਆਪਣੇ ਘਰ ਵੱਲ ਨੂੰ ਵਾਪਸ ਜਦ ਆ ਰਹੀ ਸੀ ਤਾਂ police ਵੱਲੋਂ ਉਸ ਨੂੰ ਕਾਬੂ ਕੀਤਾ ਗਿਆ ਤੇ ਉਸ ਦੇ ਕੋਲੋਂ 20 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਹੈ। ਪਹਿਲਾਂ ਵੀ ਇਸ ਲੜਕੀ ਦੇ ਉੱਤੇ NDPS ਦੇ ਪਰਚੇ ਨੇ, ਇਸ ਦੀ ਮਾਂ ਦੇ ਉੱਤੇ ਵੀ ਪਰਚੇ ਦਰਜ ਨੇ ਤੇ ਇਸ ਦੇ ਭਰਾ ਦੇ ਉੱਤੇ ਵੀ ਪਰਚੇ ਦਰਜ ਨੇ। ਅਸੀਂ ਅੱਜ ਸਵਾਲ ਲਵਾਂਗੇ SHO ਸਾਹਿਬ ਤੋਂ ਕਿ ਜਿਵੇਂ ਮਾਣਯੋਗ SSP ਸਾਹਿਬ ਦੀ ਅਗਵਾਈ ਵਿੱਚ ਹੁਣ ਜਿਹੜੇ ਨਸ਼ਾ ਤਸਕਰ ਆ, ਨਸ਼ੇ ਦੇ ਸੌਦਾਗਰ ਆ, ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ, ਸ਼ਿਕੰਜਾ ਕੱਸਿਆ ਜਾ ਰਿਹਾ ਤੇ ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਆ, ਜਿਹੜੀਆਂ ਉਹਨਾਂ ਨੇ ਮਾੜਾ ਕੰਮ ਕਰਕੇ ਮਾੜੀ ਜਿਹੜੀ ਉਹਨਾਂ ਦੀ ਕਮਾਈ ਹੈ ਉਹਦੇ ਨਾਲ ਆਲੀਸ਼ਾਨ ਘਰ ਬਣਾਏ ਆ, ਉਹਨਾਂ ਨੂੰ ਹੁਣ ਅਟੈਚ ਕੀਤਾ ਜਾ ਰਿਹਾ ਕਿ ਇਹ ਜਿਹੜੀ ਨਸ਼ਾ ਤਸਕਰ ਔਰਤ ਹੈ ਇਸ ਦੀ ਜਿਹੜੀ ਪ੍ਰਾਪਰਟੀ ਹੈ ਉਸ ਨੂੰ ਵੀ ਅਟੈਚ ਕੀਤਾ ਜਾਵੇਗਾ। ਪੂਰੀ ਜਾਣਕਾਰੀ ਜਿਹੜੀ ਹੈ ਉਹ ਆਪਾਂ SHO ਸਾਹਿਬ ਤੋਂ ਲਵਾਂਗੇ। ਇੱਕ ਮਹਿਲਾ ਤੋਂ 20 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ, ਇਹ ਪੂਰਾ ਮਾਮਲਾ ਕੀ ਹੈ ਜੀ?
ਕੱਲ੍ਹ ਨਾ ਸਾਡੀ ਇੱਕ police ਪਾਰਟੀ ਲੰਗੜੋਆ ਸਾਈਡ ਗਈ ਸੀਗੀ ਅਤੇ ਉੱਥੇ ਪ੍ਰੀਤੀ ਹੈ ਜਿਹੜੀ ਨਾ, ਪ੍ਰੀਤੀ ਵਾਈਫ ਆਫ ਹਰਜਿੰਦਰ, ਇਹ ਗੰਨਾ ਪਿੰਡ ਵਿਆਹੀ ਹੋਈ ਆ, ਇਹਦੇ ਪੇਕੇ ਜਿਹੜੇ ਲੰਗੜੋਏ ਆ, ਲੇਕਿਨ ਇਹ ਪੱਕੇ ਤੌਰ 'ਤੇ ਲੰਗੜੋਏ ਰਹਿ ਰਹੀ ਹੈ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਸਾਨੂੰ ਇਨਫੋਰਮੇਸ਼ਨ ਵੀ ਸੀਗੀ ਕਿ ਇਹ ਨਸ਼ੀਲੇ ਪਦਾਰਥਾਂ ਦਾ ਧੰਦਾ ਕਰਦੀ ਹੈ, ਲੇਕਿਨ ਕੱਲ੍ਹ ਸਾਡੀ police ਪਾਰਟੀ ਨੂੰ ਇਹ ਲੰਗੜੋਆ ਬਾਈਪਾਸ ਦੇ ਨੇੜੇ ਵਿਦ ਜਿਹੜਾ 20 ਗ੍ਰਾਮ ਹੈਰੋਇਨ ਹੈ ਹੱਥ ਆ ਗਈ ਸੀ, ਜਿਹਨੂੰ ਅਸੀਂ ਪਕੜਿਆ ਸੀ ਕੱਲ੍ਹ।
ਜੀ।
ਇਹਦੇ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਸੀ, ਮੁਕੱਦਮਾ ਨੰਬਰ 116 ਕੱਲ੍ਹ ਦੀ ਡੇਟ ਦੇ ਵਿੱਚ 21 NDPS ਦੇ ਦਰਜ ਕਰਕੇ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ।
ਜੀ। ਜੀ।
ਇੱਕ ਦਿਨ ਦਾ ਇਹਨਾਂ ਦਾ police ਰਿਮਾਂਡ ਲਿਆ।
ਜੀ।
ਹੁਣ ਅਸੀਂ ਇਹਦੇ ਫਾਰਵਰਡ ਲਿੰਕ ਅਤੇ ਬੈਕਵਰਡ ਲਿੰਕ, ਕਿੱਥੋਂ ਮਾਲ ਲੈ ਕੇ ਆਉਂਦੇ ਆ ਅਤੇ ਕਿੱਥੇ ਨਹੀਂ ਸਪਲਾਈ ਕਰਨਾ ਸੀ, ਉਹ ਪੁੱਛਗਿੱਛ ਕਰਨੀ ਹੈ।
ਜੀ।
ਪੁੱਛਗਿੱਛ ਤੋਂ ਬਾਅਦ ਜਿਹੜੀ ਗੱਲ ਕਲੀਅਰ ਹੋਈ ਉਹ ਵੀ ਤੁਹਾਨੂੰ ਸ਼ੇਅਰ ਕੀਤੀ ਜਾਊਗੀ ਅਤੇ ਜਿਹੜੇ ਜਿਹੜੇ ਦੋਸ਼ੀਆਂ ਦੇ ਨਾਂ ਆਊਗੇ ਵਿੱਚ ਬੈਕਵਰਡ ਔਰ ਫਾਰਵਰਡ ਵਿੱਚ, ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਜੀ। ਸਰ, ਇਹਦੀ ਉਮਰ ਕਿੰਨੀ ਹੈ ਜੀ?
ਇਹਦੀ ਉਮਰ ਐਵਰੇਜ ਹੋ ਗਈ ਕੋਈ 35 ਔਰ 40 ਦੇ ਵਿਚਕਾਰ।
ਪਹਿਲਾਂ ਕੋਈ ਮਾਮਲਾ ਦਰਜ ਹੈ ਇਹਦੇ ਤੇ?
ਹਾਂ, ਇਹਦੇ ਖਿਲਾਫ ਪਹਿਲਾਂ 4 ਕੇਸ ਦਰਜ ਨੇ NDPS act ਦੇ।
ਜੀ।
ਇਹ ਸਾਡੀ ਲਿਸਟਡ ਹੈਗੀ ਅਤੇ ਪਹਿਲਾਂ ਵੀ ਇਹਦੇ ਖਿਲਾਫ NDPS ਦੇ।
ਜੀ। sir, ਜਦੋਂ police ਨੇ ਇਹਨੂੰ ਕਾਬੂ ਕੀਤਾ ਜੀ, ਇਹ 20 ਗ੍ਰਾਮ ਹੈਰੋਇਨ ਦੀ ਡਿਲੀਵਰੀ ਦੇਣ ਜਾ ਰਹੀ ਸੀ ਕਿ ਸਿੰਗਲ ਸਿੰਗਲ ਕਰਕੇ ਵੇਚਦੀ ਹੈ ਜੀ ਇੱਦਾਂ?
ਇਹ ਚੀਜ਼ ਅਸੀਂ ਅੱਜ ਰਿਮਾਂਡ ਦੇ ਦੌਰਾਨ ਹੀ ਤੋਂ ਵੈਰੀਫਾਈ ਕਰਨਾ ਹੈ।
ਜੀ।
ਜੋ ਸਾਨੂੰ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਇਆ ਕਿ ਇਹ ਲੈ ਕੇ ਅਜੇ ਜਾ ਰਹੀ ਸੀਗੀ।
ਅੱਛਾ, ਕਿਤੇ ਡਿਲੀਵਰੀ ਕਰਨ ਜਾ ਰਹੀ ਸੀ?
ਨਹੀਂ, ਲੈ ਕੇ ਆ ਰਹੀ ਸੀ।
ਅੱਛਾ, ਲੈ ਕੇ ਆ ਰਹੀ ਸੀ।
ਲੈ ਕੇ ਆ ਰਹੀ ਸੀ।
ਜੀ।
ਇਹ ਜਦੋਂ ਡਿਲੀਵਰੀ ਕਰਦੇ ਆ, ਫਿਰ ਇਹ ਬਿੱਟ ਬਣਾ ਬਣਾ ਕੇ ਡਿਲੀਵਰੀ ਕਰਦੇ ਆ।
ਠੀਕ ਹੈ ਜੀ।
1 ਗ੍ਰਾਮ।
ਪਰਚੂਨ ਚ ਵੇਚ ਕੇ?
ਹਾਂ, ਪਰ 1 ਗ੍ਰਾਮ ਦੀਆਂ ਇਹ ਪੰਜ ਪੰਜ ਬਿੱਟਾਂ ਬਣਾ ਕੇ ਉਹਨੂੰ ਫਿਰ ਸਪਲਾਈ ਗਾਂਹ ਕਰਦੇ ਆ।
ਜੀ। ਸਰ, ਇਹਦੇ ਪਰਿਵਾਰਕ ਪਿਛੋਕੜ ਬਾਰੇ ਕੀ ਜਾਣਕਾਰੀ, ਕਿਉਂਕਿ ਇਹ ਤੇ ਚਾਰ ਪਰਚੇ ਤਾਂ ਪਹਿਲਾਂ ਹੀ ਇੱਥੇ ਹੈਗੇ ਆ।
ਹਾਂ, ਇਹਦੀ ਮਾਤਾ ਵੀ ਜੇਲ੍ਹ 'ਚ ਹੈ।
ਅੱਛਾ ਜੀ।
ਹਾਂ, ਇਹਦੀ ਮਾਤਾ ਵੀ ਜੇਲ੍ਹ ਹੈ, ਉਹਦੇ 'ਚ ਉਹ ਜੇਲ੍ਹ ਦੇ ਵਿੱਚ ਨੇ, ਅਤੇ ਇਹਦਾ ਜਿਹੜਾ ਬ੍ਰਦਰ ਹੈਗਾ ਉਹਦੇ 'ਤੇ ਵੀ ਪਹਿਲਾਂ NDPS ਦੇ ਕਾਫੀ ਮੁਕੱਦਮੇ ਨੇ।
ਜੀ।
ਅਤੇ ਬੇਸਿਕਲੀ ਇਹ ਗੰਨੇ ਪਿੰਡ ਵਿਆਹੀ ਸੀ, ਲੇਕਿਨ ਉੱਥੇ ਨਹੀਂ ਰਹਿ ਰਹੀ। ਇਹ ਇੱਥੇ ਆਪਣੇ ਮਾਂ, ਜਿਹੜੀ ਇਹਦੇ ਮਾਤਾ ਦਾ ਮਕਾਨ, ਉਹਦੇ ਵਿੱਚ ਇਹ ਰਹਿ ਰਹੀ ਹੈਗੀ।
ਸਰ, ਜਿਵੇਂ ਆਪ ਜੀ ਨੇ ਦੱਸਿਆ ਕਿ ਇਹ ਲੜਕੀ ਖੁਦ ਤੇ ਇਹਦੀ ਮਾਂ, ਇਹਦਾ ਭਰਾ ਵੀ ਇਸੇ ਧੰਦੇ ਵਿੱਚ ਲਿਪਤ ਆ।
ਹਾਂਜੀ।
ਜਿਵੇਂ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ, ਹੁਣ ਪ੍ਰਾਪਰਟੀ ਨੂੰ ਅਟੈਚ ਕੀਤਾ ਜਾ ਰਿਹਾ, ਤਾਂ ਕੋਈ ਇਹਦੇ ਤੋਂ ਉਪਰਾਲਾ ਵੀ ਕਿ ਇਹਨਾਂ ਦੀ ਪ੍ਰਾਪਰਟੀ ਵੀ ਅਟੈਚ ਕੀਤੀ ਜਾਵੇ?
ਹਾਂਜੀ। ਮੈਂ ਇਹਨਾਂ ਦੀ ਕੱਲ੍ਹ ਪ੍ਰੋਪਰਟੀ ਵੀ ਵੈਰੀਫਾਈ ਕੀਤੀ ਹੈ ਜੀ।
ਜੀ।
ਅਤੇ ਉਹ ਮੈਂ ਕਿਉਂ ਮੈਂ ਹਜੇ ਇੱਥੇ ਨਵੀਂ ਪੋਸਟਿੰਗ ਹੋਈ ਹੈ ਅਤੇ ਮੈਂ ਉਹ ਪ੍ਰੋਪਰਟੀ ਵੈਰੀਫਾਈ ਕੀਤੀ ਹੈ।
ਜੀ ਸਰ।
ਅਗਰ ਉਹ ਪ੍ਰੋਪਰਟੀ ਪਹਿਲਾਂ ਅਟੈਚ ਨਾ ਹੋਈ ਤਾਂ ਮੈਂ ਉਹਦਾ ਪ੍ਰੋਪਰਟੀ ਅਟੈਚ ਲਈ ਵੀ ਦੁਬਾਰਾ ਜਿਹੜੇ ਇਹਦੇ ਤਿਆਰ ਕਰਕੇ ਕਾਗਜ਼, ਇਹਦੇ ਪ੍ਰੋਪਰਟੀ ਅਟੈਚ ਲਈ ਵੀ ਆਪਣੀ ਜਿਹੜੀ ਕੰਪੀਟੈਂਟ ਅਥਾਰਟੀ ਉਹਨੂੰ ਭੇਜਾਂਗਾ।
ਜੀ। ਜੀ ਸਰ, ਬਹੁਤ ਚੰਗਾ ਉਪਰਾਲਾ ਤੁਹਾਡਾ, ਮਿਹਰਬਾਨੀ।
Thank you.